ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ, ਸਿੱਖ ਕੌਮ, ਸਿੱਖ ਸੰਗਤਾਂ ਪਿਛਲੇ ਲੰਬੇ ਸਮੇਂ ਤੋਂ ਮੰਗ ਕਰ ਰਹੀਆਂ ਸਨ ਕਿ ਗੁਰੂ ਨਗਰੀ ਸ੍ਰੀ amritsar sahib, ਸ੍ਰੀ anandpur sahib ਅਤੇ ਤਖਤ ਸ੍ਰੀ damdama sahib ਤਲਵੰਡੀ ਸਾਬੋ ਕੇ ਇਹਨਾਂ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਸ਼ਰਾਬ, ਮੀਟ, ਤੰਬਾਕੂ ਦੀਆਂ ਦੁਕਾਨਾਂ ਬਾਹਰ ਕੱਢੀਆਂ ਜਾਣ। ਇਸ ਵਾਸਤੇ ਸਿੱਖ ਕੌਮ ਨੂੰ ਲੰਬੇ ਸਮੇਂ ਤੋਂ, ਤਕਰੀਬਨ ਉੱਨੀ ਸੌ ਅੱਸੀ ਤੋਂ ਹੀ, ਅੱਜ ਤੋਂ ਪੰਤਾਲੀ ਸਾਲ ਪਹਿਲਾਂ ਤੋਂ ਹੀ ਸਿੱਖ ਕੌਮ ਸੰਘਰਸ਼ ਕਰਦੀ ਆ ਰਹੀ ਹੈ। ਸ਼ਹਾਦਤਾਂ ਵੀ ਹੋ ਚੁੱਕੀਆਂ ਆ। ਸਿੱਖ ਕੌਮ ਨੇ ਬੜੇ ਵੱਖੋ ਵੱਖ ਢੰਗ ਤਰੀਕਿਆਂ ਦੇ ਨਾਲ ਜਿਹੜੇ ਸੰਘਰਸ਼ ਆ ਉਹ ਵੀ ਕੀਤੇ ਤੇ ਸਿੱਖ ਸੰਗਤਾਂ ਨੇ ਤਸ਼ੱਦਦ ਵੀ ਜਿਹੜੇ ਆ ਉਹ ਬੜੇ ਝੱਲੇ। ਪਰ ਸਿੱਖ ਕੌਮ ਦੀ ਜਿਹੜੀ ਇਹ ਮੰਗ ਸੀ, ਹਮੇਸ਼ਾ ਸਰਕਾਰਾਂ ਨੇ ਇਸ ਮੰਗ ਨੂੰ ਨਹੀਂ ਮੰਨਿਆ, ਚਾਹੇ ਉਹ ਕੇਂਦਰ ਦੀ ਕਾਂਗਰਸ ਸਰਕਾਰ ਹੋਵੇ, ਭਾਜਪਾ ਸਰਕਾਰ ਹੋਵੇ ਜਾਂ ਪੰਜਾਬ ਦੀ ਕਾਂਗਰਸ ਸਰਕਾਰ ਹੋਵੇ ਜਾਂ ਬਾਦਲ ਸਰਕਾਰ ਹੋਵੇ ਜਾਂ bhagwant mann ਸਰਕਾਰ ਵੀ ਕਿਉਂ ਨਾ ਹੋਵੇ। ਅੱਜ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਮਨਾਏ ਜਾ ਰਹੇ ਆ ਤੇ ਇਸ ਦੌਰਾਨ bhagwant mann ਸਰਕਾਰ, punjab sarkar ਨੇ ਇਹ ਐਲਾਨ ਤਾਂ ਜ਼ਰੂਰ ਕੀਤਾ ਆ ਕਿ ਇਹਨਾਂ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਜਿਹੜਾ ਦਰਜਾ ਆ ਉਹ ਦਿੱਤਾ ਜਾਂਦਾ ਆ। ਸ਼ਰਾਬ, ਮੀਟ, ਤੰਬਾਕੂ ਦੀਆਂ ਜਿਹੜੀਆਂ ਦੁਕਾਨਾਂ ਆ ਉਹ ਬਾਹਰ ਕੀਤੀਆਂ ਜਾਣਗੀਆਂ। ਇਹ ਇੱਕ ਚੰਗਾ ਫੈਸਲਾ ਆ ਤੇ ਸਮੁੱਚੀ ਸਿੱਖ ਸੰਗਤ ਇਸ ਫੈਸਲੇ ਦਾ ਸਵਾਗਤ ਵੀ ਕਰਦੀ ਆ, ਪਰ ਇਹ ਫੈਸਲਾ ਲਾਗੂ ਵੀ ਹੋਣਾ ਚਾਹੀਦਾ ਆ, ਫਿਰ ਹੀ ਸਹੀ ਰੂਪ ਦੇ ਵਿੱਚ ਇਹ ਜਿਹੜਾ ਫੈਸਲਾ ਆ ਉਹ ਮੰਨਿਆ ਜਾ ਸਕਦਾ ਆ ਤੇ ਫਿਰ ਹੀ ਸਹੀ ਰੂਪ ਦੇ ਵਿੱਚ ਇਸ ਦਾ ਜਿਹੜਾ ਸਵਾਗਤ ਆ ਉਹ ਹੋਵੇਗਾ। ਕਿਉਂਕਿ ਇਸ ਤਰ੍ਹਾਂ ਦੇ ਐਲਾਨ ਤਾਂ ਹੋਰ ਵੀ ਸਰਕਾਰਾਂ ਨੇ ਜ਼ਰੂਰ ਕੀਤੇ ਹੋਣਗੇ, ਹੋਰ ਵੀ ਸ਼ਖਸੀਅਤਾਂ ਨੇ, ਚਾਹੇ ਉਹ ਸਿਆਸੀ ਹੋਣ ਚਾਹੇ ਧਾਰਮਿਕ ਹੋਣ, ਸਮੇਂ-ਸਮੇਂ ਦੇ ਉੱਤੇ ਜਿਹੜੇ ਆ ਉਹ ਕੀਤੇ ਆ। ਭਾਵੇਂ ਕਿ ਇਹ ਸਾਡੇ ਸ਼ਹਿਰ ਉਦੋਂ ਤੋਂ ਹੀ ਪਵਿੱਤਰ ਆ ਜਦੋਂ ਤੋਂ ਗੁਰੂ ਸਾਹਿਬਾਨਾਂ ਨੇ ਇਸ ਧਰਤੀ ਦੇ ਉੱਤੇ ਆਪਣੇ ਮੁਬਾਰਕ, ਆਪਣੇ ਪਵਿੱਤਰ ਚਰਨ ਪਾਏ ਆ, ਸਿੱਖ ਸੰਗਤਾਂ ਨੂੰ ਉਪਦੇਸ਼ ਦਿੱਤਾ ਆ ਤੇ ਇਸ ਧਰਤੀ ਦੇ ਉੱਤੇ ਸਾਡੇ ਗੁਰਧਾਮ ਸੁਸ਼ੋਭਿਤ ਆ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਸ਼ੋਭਿਤ ਆ। ਪਰ ਇਸ ਧਰਤੀ ਨੂੰ ਗੰਧਲਾ ਕਰਨ ਦੇ ਲਈ, ਤਹਿਸ ਨਹਿਸ ਕਰਨ ਦੇ ਲਈ, ਅਪਵਿੱਤਰ ਕਰਨ ਦੇ ਲਈ ਬੜੀਆਂ ਤਾਕਤਾਂ ਦੇ ਵੱਲੋਂ ਜਿਹੜਾ ਜ਼ੋਰ ਆ ਉਹ ਲਗਾਇਆ ਜਾ ਰਿਹਾ ਸੀ ਤੇ ਸਾਡੀ ਇਸ ਧਰਤੀ ਦੇ ਉੱਤੇ ਜਿਹੜੇ ਗੁਰਧਾਮ ਆ ਉਹਦੇ ਲਾਗੇ ਹੀ ਸ਼ਰਾਬ ਦੀਆਂ ਦੁਕਾਨਾਂ, ਮੀਟ ਦੀਆਂ ਦੁਕਾਨਾਂ, ਤੰਬਾਕੂ ਦੀਆਂ ਜਿਹੜੀਆਂ ਦੁਕਾਨਾਂ ਸਨ। ਭਾਵੇਂ ਕਿ ਸਮੇਂ-ਸਮੇਂ ਦੇ ਉੱਤੇ ਸਿੱਖ ਜਥੇਬੰਦੀਆਂ ਨੇ ਆਪਣਾ ਪੰਥਕ ਫਰਜ਼ ਸਮਝਦੇ ਹੋਏ, ਗੁਰੂ ਨੂੰ ਪਿਆਰ ਕਰਦੇ ਹੋਏ ਤੇ ਇਹਨਾਂ ਦੁਕਾਨਾਂ ਨੂੰ ਉੱਥੋਂ ਹਟਾਉਣ ਦਾ ਜਿਹੜਾ ਯਤਨ ਆ ਉਹ ਕੀਤਾ। ਜਿਵੇਂ ਖਾਸ ਕਰਕੇ ਸ੍ਰੀ amritsar sahib ਦੀ ਧਰਤੀ ਤੋਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਨੇ ਅਤੇ ਹੋਰ ਜਥੇਬੰਦੀਆਂ ਨੇ ਰਲ ਕੇ ਤੇ ਬਹੁਤ ਸਾਰੀਆਂ ਦੁਕਾਨਾਂ ਸ੍ਰੀ ਦਰਬਾਰ ਸਾਹਿਬ ਦੇ ਇਰਦ ਗਿਰਦ ਆਲੇ ਦੁਆਲੇ ਤੋਂ ਜਿਹੜੀਆਂ ਚੁਕਾਈਆਂ, ਚਾਹੇ ਉਹ ਤੰਬਾਕੂ ਦੀਆਂ ਦੁਕਾਨਾਂ ਸਨ, ਚਾਹੇ ਸ਼ਰਾਬ ਦੀਆਂ ਦੁਕਾਨਾਂ ਸਨ, ਤੇ ਸਮੇਂ-ਸਮੇਂ ਦੇ ਉੱਤੇ ਮੀਟ ਦੀਆਂ ਦੁਕਾਨਾਂ ਵੀ ਬੰਦ ਕਰਾਈਆਂ ਤੇ ਉਹਦਾ ਜਿਹੜਾ ਵਿਰੋਧ ਆ ਲਗਾਤਾਰ ਅਸੀਂ ਦਰਜ ਕਰਾਉਂਦੇ ਰਹੇ। ਪਰ ਇਸ ਦੇ ਬਾਵਜੂਦ ਚਾਹੇ ਉਹ ਬਾਦਲ ਸਰਕਾਰ ਸੀ, ਚਾਹੇ ਕੈਪਟਨ ਸਰਕਾਰ ਸੀ, ਇਹਨਾਂ ਸਰਕਾਰਾਂ ਨੇ ਬਹੁਤ ਸਾਰੇ ਗੁਰਸਿੱਖਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਡਰਾਉਣ ਦੀ ਕੋਸ਼ਿਸ਼ ਕੀਤੀ ਅਤੇ ਉਲਟਾ ਉਹਨਾਂ ਉੱਤੇ ਹੀ ਪਰਚੇ ਵੀ ਜਿਹੜੇ ਦਰਜ ਆ ਉਹ ਕਰ ਦਿੱਤੇ, ਪਰ ਜਿਹੜੀਆਂ ਦੁਕਾਨਾਂ ਸੀ ਉਹ ਦੁਬਾਰਾ ਜਿਹੜੀਆਂ ਆ ਉੱਥੇ ਹੀ ਵਸਾ ਦਿੱਤੀਆਂ। ਸੋ ਇਹ ਬੜੀ ਲੰਬੇ ਸਮੇਂ ਤੋਂ ਸਿੱਖ ਕੌਮ ਦੀ ਮੰਗ ਆ ਕਿ ਇਹ ਜਿਹੜੇ ਸਾਡੇ ਗੁਰਧਾਮ ਆ, ਸਾਡੇ ਜਿਹੜੇ ਸ਼ਹਿਰ ਆ, ਇਹਨਾਂ ਤੋਂ ਮੀਟ, ਸ਼ਰਾਬ, ਤੰਬਾਕੂ ਦੀਆਂ ਜਿਹੜੀਆਂ ਦੁਕਾਨਾਂ ਆ ਉਹ ਸ਼ਹਿਰ ਤੋਂ ਬਾਹਰ ਕੱਢੀਆਂ ਜਾਣ। ਪਰ ਸਿੱਖ ਕੌਮ ਦੀ ਇਹ ਮੰਗ ਮੰਨੀ ਨਹੀਂ ਸੀ ਜਾ ਰਹੀ। ਭਗਵੰਤ ਮਾਨ ਸਰਕਾਰ ਨੇ ਐਲਾਨ ਤਾਂ ਜ਼ਰੂਰ ਕੀਤਾ ਆ, ਪਰ ਜਦੋਂ ਇਹਦੇ ਉੱਤੇ ਅਮਲ ਹੋਵੇਗਾ ਉਦੋਂ ਅਸੀਂ ਜ਼ਰੂਰ ਦੇਖਾਂਗੇ ਕਿ ਕਿੰਨਾ ਕੁ ਸਰਕਾਰ ਜਿਹੜਾ ਅਮਲ ਆ ਉਹ ਕਰਦੀ ਹੈ, ਕਿਉਂਕਿ ਸਰਕਾਰ ਨੇ ਪਹਿਲਾਂ ਵੀ ਕਈ ਤਰ੍ਹਾਂ ਦੇ ਜਿਹੜੇ ਐਲਾਨ ਆ ਉਹ ਕੀਤੇ ਆ, ਪਰ ਉਹਨਾਂ ਦੇ ਉੱਤੇ ਜਿਹੜਾ ਅਮਲ ਆ ਉਹ ਨਹੀਂ ਕੀਤਾ ਗਿਆ। ਪਹਿਲੀਆਂ ਸਰਕਾਰਾਂ ਦੇ ਵਾਂਗ ਭਗਵੰਤ ਮਾਨ ਸਰਕਾਰ ਨੇ ਵੀ ਸਮੇਂ-ਸਮੇਂ ਉੱਤੇ ਜਿਹੜਾ ਢਕਵੰਜ ਆ ਉਹ ਜ਼ਰੂਰ ਰਚਿਆ ਆ। ਸੋ ਜੇਕਰ ਸਰਕਾਰ ਮੀਟ, ਸ਼ਰਾਬ, ਤੰਬਾਕੂ ਦੀਆਂ ਦੁਕਾਨਾਂ ਨੂੰ ਬਾਹਰ ਨਹੀਂ ਕੱਢੇਗੀ ਤਾਂ ਫਿਰ ਸਿੱਖ ਸੰਗਤਾਂ ਨੂੰ ਪਹਿਲਾਂ ਦੀ ਤਰ੍ਹਾਂ ਆਪਣਾ ਆਪ ਹੀ ਜਿਹੜਾ ਫਰਜ਼ ਆ ਨਿਭਾਉਣਾ ਪਏਗਾ ਤੇ ਤਕੜਾ ਜਿਹੜਾ ਸੰਘਰਸ਼ ਆ ਉਹ ਲੜਨਾ ਪਏਗਾ। ਮੈਂ ਸਿੱਖ ਸੰਗਤ ਨੂੰ ਇਹ ਵੀ ਦੱਸ ਦਿਆਂ ਕਿ ਜਦੋਂ ਵੀਹਵੀਂ ਸਦੀ ਦੇ ਮਹਾਨ ਸਿੱਖ ਜਰਨੈਲਾਂ ਦੇ ਜਰਨੈਲ ਅਤੇ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਧਰਮ ਯੁੱਧ ਮੋਰਚਾ ਲਗਾਇਆ ਸੀ ਤੇ ਉਹਦੇ ਵਿੱਚ ਵੀ ਇੱਕ ਮੰਗ ਸੀ ਕਿ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਮੀਟ, ਸ਼ਰਾਬ, ਤੰਬਾਕੂ ਦੀਆਂ ਜਿਹੜੀਆਂ ਦੁਕਾਨਾਂ ਆ ਉਹ ਬਾਹਰ ਕੀਤੀਆਂ ਜਾਣ। ਪਰ ਉਸ ਸਮੇਂ ਸਿੱਖ ਕੌਮ ਦੀ ਇਸ ਜਾਇਜ਼ ਮੰਗ ਨੂੰ, ਜਿਹੜੀ ਗੁਰੂ ਸਾਹਿਬਾਨਾਂ ਦੇ ਸਤਿਕਾਰ ਵਿੱਚ ਸੀ, ਇਹਨੂੰ ਅੱਤਵਾਦ ਦੇ ਨਾਲ, ਵੱਖਵਾਦ ਦੇ ਨਾਲ ਜੋੜ ਕੇ ਤੇ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਬਣਾਉਣ ਦੀ, ਹਮਲਾ ਕਰਨ ਦੀ ਜਿਹੜੀ ਭੂਮਿਕਾ ਆ ਉਹ ਨਿਭਾਈ ਗਈ ਸਰਕਾਰ ਦੇ ਵੱਲੋਂ ਤੇ ਇਸ ਮੰਗ ਨੂੰ ਬੜਾ ਜਿਹੜਾ ਭੰਡਿਆ ਗਿਆ। ਇੱਥੋਂ ਤੱਕ ਕਿ ਜਿਹੜਾ ਭਾਜਪਾ ਦਾ ਐਮ ਐਲ ਏ ਸੀ ਸੰਘੀਆਂ ਦਾ, ਹਰਬੰਸ ਲਾਲ ਖੰਨਾ ਅੰਮ੍ਰਿਤਸਰ ਦਾ, ਉਹਨੇ ਤਾਂ ਇੱਕ ਮਾਰਚ ਕੱਢ ਕੇ ਤੇ ਤਲਵਾਰਾਂ ਦੇ ਉੱਤੇ, ਤ੍ਰਿਸ਼ੂਲਾਂ ਦੇ ਉੱਤੇ ਬੀੜੀਆਂ ਟੰਗ ਕੇ ਬੰਨ੍ਹ ਕੇ ਤੇ ਉਹਨੇ ਆਖਿਆ ਸੀ ਕਿ ਬੀੜੀ ਸਿਗਰਟ ਪੀਏਂਗੇ ਬੜੀ ਸ਼ਾਨ ਸੇ ਜੀਏਂਗੇ। ਉਹਨੇ ਇੱਥੋਂ ਤੱਕ ਸਿੱਖ ਕੌਮ ਨੂੰ ਵੰਗਾਰਿਆ ਸੀ ਕਿ ਕੱਛ ਕੜਾ ਕਿਰਪਾਨ ਭੇਜ ਦਿਆਂਗੇ ਪਾਕਿਸਤਾਨ, ਤੇ ਹੋਰ ਵੀ ਬੜੇ ਸਿੱਖ ਵਿਰੋਧੀ ਜਿਹੜੇ ਨਾਅਰੇ ਆ ਉਹ ਲਗਾਏ ਗਏ। ਇੱਥੋਂ ਤੱਕ ਕਿ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਜੋ ਤਸਵੀਰ ਲੱਗੀ ਸੀ ਰੇਲਵੇ ਸਟੇਸ਼ਨ ਤੇ ਅਤੇ ਸ੍ਰੀ ਦਰਬਾਰ ਸਾਹਿਬ ਜੀ ਦਾ ਜੋ ਮਾਡਲ ਲੱਗਾ ਸੀ ਉਹ ਵੀ ਹਰਬੰਸ ਲਾਲ ਖੰਨਾ ਤੇ ਉਸਦੇ ਗੁੰਡਿਆਂ ਨੇ ਤੋੜ ਕੇ ਤੇ ਉੱਥੇ ਸਿਗਰਟ ਸੁੱਟੀ ਤੇ ਬੜੀ ਜਿਹੜੀ ਭਾਰੀ ਆ ਬੇਅਦਬੀ ਕੀਤੀ। ਉਸ ਤੋਂ ਬਾਅਦ ਜਨਰਲ ਭਾਈ ਲਾਭ ਸਿੰਘ ਜੀ, ਭਾਈ ਸੁਰਿੰਦਰ ਸਿੰਘ ਜੀ ਸੋਢੀ, ਭਾਈ ਮਨਵੀਰ ਸਿੰਘ ਚਹੇੜੂ ਅਤੇ ਹੋਰ ਗੁਰਸਿੱਖਾਂ ਦੇ ਵੱਲੋਂ ਹਰਬੰਸ ਲਾਲ ਖੰਨੇ ਨੂੰ ਜਿਹੜਾ ਸੋਧ ਆ ਉਹ ਵੀ ਦਿੱਤਾ ਗਿਆ ਸੀ। ਇਸੇ ਤਰ੍ਹਾਂ ਸਿੱਖ ਸਟੂਡੈਂਟ ਫੈਡਰੇਸ਼ਨ ਅਤੇ ਦਲ ਖਾਲਸਾ ਨੇ ਵੀ ਭਾਈ ਗਜਿੰਦਰ ਸਿੰਘ ਅਤੇ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਅਗਵਾਈ ਦੇ ਵਿੱਚ ਬੜੇ ਮਾਰਚ ਕੀਤੇ ਸਨ ਕਿ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਪਰ ਸਰਕਾਰ ਨੇ ਬਹੁਤ ਸਾਰੇ ਗੁਰਸਿੱਖਾਂ ਦੇ ਉੱਤੇ ਜਿਹੜੇ ਕੇਸ ਦਰਜ ਕਰ ਦਿੱਤੇ।
ਇਹ ਹਾਲ ਰਿਹਾ ਕਾਂਗਰਸ ਸਰਕਾਰ ਦਾ। ਉਸ ਤੋਂ ਬਾਅਦ ਬਾਦਲ ਸਰਕਾਰ ਵੀ ਆਈ, ਬਰਨਾਲਾ ਸਰਕਾਰ ਵੀ ਆਈ, ਕੈਪਟਨ ਸਰਕਾਰ ਵੀ ਆਈ, ਬੇਅੰਤਾ ਸਰਕਾਰ ਵੀ ਆਈ, ਕਈ ਸਰਕਾਰਾਂ ਜਿਹੜੀਆਂ ਆਈਆਂ, ਪਰ ਅੱਜ ਤੱਕ ਇਹਨਾਂ ਸ਼ਹਿਰਾਂ ਦੇ ਵਿੱਚੋਂ ਇਹ ਮੀਟ, ਸ਼ਰਾਬ, ਤੰਬਾਕੂ ਦੀਆਂ ਜਿਹੜੀਆਂ ਦੁਕਾਨਾਂ ਆ ਉਹ ਬਾਹਰ ਨਹੀਂ ਕੱਢੀਆਂ ਗਈਆਂ। ਤੇ ਜੇਕਰ ਹੁਣ bhagwant mann ਸਰਕਾਰ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਸ਼ਹੀਦੀ ਸ਼ਤਾਬਦੀ ਤੇ ਐਲਾਨ ਕੀਤਾ ਆ ਤੇ ਉਹਦੇ ਉੱਤੇ ਅਮਲ ਵੀ ਜ਼ਰੂਰ ਕੀਤਾ ਜਾਵੇ। ਇੱਕ ਖਾਸ ਗੱਲ ਜਿਹੜੀ ਇਹ ਕਹੀ ਗਈ ਹੈ ਕਿ ਸ੍ਰੀ ਦਰਬਾਰ ਸਾਹਿਬ ਜਾਂ ਦੇ ਗਲਿਆਰੇ ਤੋਂ ਜਿਹੜੀਆਂ ਦੁਕਾਨਾਂ ਆ ਉਹ ਹਟਾਈਆਂ ਜਾਣਗੀਆਂ। ਸੋ ਸਰਕਾਰ ਤਾਂ ਪਹਿਲਾਂ ਇਹ ਦੱਸੇ ਕਿ ਜਿਹੜਾ ਗਲਿਆਰਾ ਆ ਉਹ ਉਹਦੀ ਸਰਕਾਰ ਕਿੰਨਾ ਕੁ ਗਲਿਆਰੇ ਨੂੰ ਮੰਨਦੀ ਏ, ਤੇ ਗਲਿਆਰੇ ਦੇ ਆਸ-ਪਾਸ ਤਾਂ ਵੈਸੇ ਹੀ ਕੋਈ ਦੁਕਾਨ ਸਿੱਖ ਜਥੇਬੰਦੀਆਂ ਨੇ ਰਹਿਣ ਨਹੀਂ ਦਿੱਤੀ। ਤੇ ਬਾਅਦ ਵਿੱਚ ਸਰਕਾਰ ਨੇ, ਕੁਲਤਾਰ ਸਿੰਘ ਸੰਧਵਾਂ ਨੇ ਇੱਕ ਸਪਸ਼ਟੀਕਰਨ ਵੀ ਦਿੱਤਾ ਆ ਕਿ ਚਾਰ ਦੀਵਾਰੀ ਤੋਂ ਦੁਕਾਨਾਂ ਹਟਾਈ ਜਾਣਗੀਆਂ। ਇਹ ਤੁਸੀਂ ਸਪਸ਼ਟ ਕਰੋ ਕਿ ਤੁਸੀਂ ਬਾਰਾਂ ਦਰਵਾਜ਼ਿਆਂ ਦੀ ਗੱਲ ਕਰਦੇ ਪਏ ਹੋ ਜਾਂ ਸਿਰਫ ਦਰਬਾਰ ਸਾਹਿਬ ਦੀ ਚਾਰ ਦੀਵਾਰੀ ਦੀ ਹੀ ਗੱਲ ਕਰਦੇ ਪਏ ਹੋ। ਜੇਕਰ ਦੁਕਾਨਾਂ ਹਟਾਉਣੀਆਂ ਹੀ ਆ ਤੇ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਜਿਹੜੀਆਂ ਹਟਾਈਆਂ ਜਾਣ, ਕਿਉਂਕਿ ਆਸ-ਪਾਸ ਤਾਂ ਪਹਿਲਾਂ ਹੀ ਦੁਕਾਨਾਂ ਜਿਹੜੀਆਂ ਬਹੁਤ ਘੱਟ ਆ ਜਾਂ ਹਟਾ ਦਿੱਤੀਆਂ ਗਈਆਂ ਹੋਈਆਂ ਆ। ਤੇ ਜਿਹੜੇ ਆਸ-ਪਾਸ ਹੋਟਲਾਂ ਦੇ ਵਿੱਚ ਉੱਥੇ ਬਹੁਤ ਸਾਰੇ ਅਜਿਹੇ ਕੰਮ ਹੋ ਰਹੇ ਆ ਜਿਹੜੇ ਸਮਾਜ ਵਿਰੋਧੀ ਆ, ਉਹਨਾਂ ਨੂੰ ਵੀ ਜਿਹੜਾ ਤੁਰੰਤ ਆ ਕਾਨੂੰਨੀ ਤੌਰ ਉੱਤੇ ਸਰਕਾਰ ਜਿਹੜਾ ਆ ਬੰਦ ਕਰੇ ਤੇ ਇਹਨਾਂ ਹੋਟਲਾਂ ਵਾਲਿਆਂ ਉੱਤੇ ਵੀ ਕਾਰਵਾਈ ਕਰੇ ਜਿਹੜੇ ਇੱਥੇ ਅਪਵਿੱਤਰਤਾ ਫੈਲਾਉਣ ਦਾ ਜਿਹੜਾ ਯਤਨ ਆ ਉਹ ਕਰਦੇ ਪਏ ਆ। ਉੱਥੇ ਜਿਸ ਤਰੀਕੇ ਦੇ ਨਾਲ ਕੁਝ ਭੈੜੀਆਂ ਔਰਤਾਂ ਦੇ ਵੱਲੋਂ ਅਤੇ ਕੁਝ ਭੈੜਿਆਂ ਬੰਦਿਆਂ ਦੇ ਵੱਲੋਂ ਜਾ ਕੇ ਕੁਕਰਮ ਕੀਤੇ ਜਾਂਦੇ ਆ, ਸੋ ਇਹ ਖਾਲਸਾ ਪੰਥ ਬਰਦਾਸ਼ਤ ਨਹੀਂ ਕਰੇਗਾ, ਕਿਉਂਕਿ ਅਸੀਂ ਆਪਣੇ ਗੁਰੂਆਂ ਦੀ ਨਗਰੀ ਨੂੰ ਅਸ਼ਲੀਲਤਾ ਦਾ ਜਿਹੜਾ ਅੱਡਾ ਆ ਉਹ ਨਹੀਂ ਬਣਨ ਦਿਆਂਗੇ। ਤੇ punjab sarkar ਇਕੱਲੇ ਸ੍ਰੀ ਦਰਬਾਰ ਸਾਹਿਬ ਦੇ ਗਲਿਆਰੇ ਤੱਕ ਸੀਮਤ ਨਾ ਰਵੇ ਜਾਂ ਕੁਝ ਚਾਰ ਦੀਵਾਰੀ ਤੱਕ ਸੀਮਤ ਨਾ ਰਵੇ, ਬਲਕਿ ਬਾਰਾਂ ਦਰਵਾਜ਼ਿਆਂ ਦੇ ਨਾਲ ਨਾਲ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਹੀ ਜਿਹੜਾ ਆ ਮੀਟ, ਸ਼ਰਾਬ, ਤੰਬਾਕੂ ਦੀਆਂ ਜਿਹੜੀਆਂ ਦੁਕਾਨਾਂ ਆ ਉਹ ਬਾਹਰ ਕੀਤੀਆਂ ਜਾਣੀਆਂ ਚਾਹੀਦੀਆਂ ਆ ਤੇ ਸਰਕਾਰ ਛੇਤੀ ਤੋਂ ਛੇਤੀ ਹੀ ਇਹਦੇ ਉੱਤੇ ਜਿਹੜਾ ਅਮਲ ਆ ਉਹ ਕਰੇ। ਸੋ ਪੁਲਿਸ ਪ੍ਰਸ਼ਾਸਨ ਜਿਹੜਾ ਆ ਤੇ ਜਾਂ ਸਰਕਾਰ ਦੇ ਜਿਹੜੇ ਹੋਰ ਅਦਾਰੇ ਆ ਉਹ ਤੁਰੰਤ ਹਰਕਤ ਵਿੱਚ ਆਉਣ ਤੇ ਮੀਟ, ਸ਼ਰਾਬ, ਤੰਬਾਕੂ ਦੀਆਂ ਜਿਹੜੀਆਂ ਦੁਕਾਨਾਂ ਆ ਉਹ ਬਾਹਰ ਕੀਤੀਆਂ ਜਾਣ। ਸੋ ਇੰਨੀਆਂ ਕੁ ਬੇਨਤੀਆਂ ਆਪ ਸੰਗਤਾਂ ਦੇ ਨਾਲ ਜਿਹੜਾ ਆ ਕਰਨੀਆਂ ਸੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।